ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Budhlada Boutique ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਅਸੀਂ ਰੋਜ਼ ਡੇਲੀ ਅਪਲੋਡ ਕਰਦੇ ਹਾਂ ਵੀਡੀਓ, ਤਾਂ ਤੁਸੀਂ ਉਹਨੂੰ ਦੇਖ ਸਕੋ ਤੇ ਤੁਹਾਨੂੰ ਕੋਈ ਵੀ ਜਿਹੜਾ ਸੂਟ ਸਾਡਾ ਦੇਖਣ ਤੋਂ ਮਿਸ ਨਾ ਹੋ ਸਕੇ। ਲਓ ਜੀ, ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਜੀ। ਇਹਦੇ ਵਿੱਚੋਂ ਫਸਟ ਸੂਟ ਰਹੂਗਾ ਜੀ, ਇਹ ਜਾਮ ਕਾਟਨ ਦਾ ਸੂਟ ਹੈ। ਕਲੈਕਸ਼ਨ ਬਹੁਤ ਹੀ ਜ਼ਿਆਦਾ ਵਧੀਆ, ਪ੍ਰਿੰਟਿੰਗ ਇਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਬਲੌਕ ਪ੍ਰਿੰਟਿੰਗ ਹੋਵੇ। ਠੀਕ ਹੈ ਜੀ, ਜਿਸ ਤਰ੍ਹਾਂ ਬਲੌਕ ਪ੍ਰਿੰਟਿੰਗ ਹੋਵੇ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਹੈ ਸੂਟ ਦੀ। ਕਲਰ ਬੜਾ ਹੀ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਗ੍ਰੀਨ ਸ਼ੇਡ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਸਟਾਫ ਬਹੁਤ ਹੀ ਫਾਈਨ ਸਟਾਫ ਹੈ, ਜਾਮ ਕਾਟਨ ਹੈ, ਬੜਾ ਫਾਈਨ ਸਟਾਫ ਹੈ ਜੀ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਔਰਗੈਂਜ਼ਾ ਪੱਟੀ ਹੈ, ਔਰਗੈਂਜ਼ਾ ਨੈਕ ਪੱਟੀ ਬਣੀ ਹੋਈ ਹੈ, ਪੱਟੀ ਦੇ ਉੱਪਰ ਵਰਕ ਆਊਗਾ। ਦੇਖੋ, ਬੜਾ ਪਿਆਰਾ ਜਿਹਾ ਵਰਕ ਆਊਗਾ ਨੈਕ ਪੱਟੀ ਉੱਪਰ। ਠੀਕ ਹੈ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਸੂਟ ਦੀ, ਜਿਸ ਤਰ੍ਹਾਂ ਬਲੌਕ ਪ੍ਰਿੰਟਿੰਗ ਹੋਵੇ। ਨੀਚੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਨੀਚੇ ਘੇਰਾ ਦੇਖੋ ਇਹਦਾ, ਲੈਸ ਅਟੈਚ ਕਰਕੇ ਔਰਗੈਂਜ਼ਾ ਵਰਕ ਵਾਲੀ ਲੈਸ ਅਟੈਚ ਹੈ। ਬੜੀ ਪਿਆਰੀ ਜੀ ਲੈਸ ਅਟੈਚ ਹੈ। ਠੀਕ ਹੈ ਜੀ, ਸੈਂਟਰ ਦੇ ਵਿੱਚ ਪਹਿਲਾਂ ਲੈਸ ਅਟੈਚ ਕੀਤੀ ਗਈ ਹੈ, ਫਿਰ ਔਰਗੈਂਜ਼ਾ ਵਰਕ ਵਾਲੀ ਲੈਸ ਲਗਾਈ ਗਈ ਹੈ। ਦੇਖੋ, ਇਸ ਦੇ ਨਾਲ ਸੂਟ ਦੀ ਜਿਹੜੀ ਗ੍ਰੇਸ ਆ ਉਹ ਬਹੁਤ ਜ਼ਿਆਦਾ ਆ ਰਹੀ ਹੈ। ਦੁਪੱਟਾ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਇਹਦੇ ਨਾਲ ਜਿਹੜਾ ਦੁਪੱਟਾ ਰਹੂਗਾ ਉਹ ਪਿਓਰ ਦਾ ਦੁਪੱਟਾ ਰਹੂਗਾ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ। ਦੇਖੋ, ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਦੇਖੋ, ਇਹ ਵਾਲਾ ਰਹੂਗਾ ਪਿਓਰ ਦਾ ਦੁਪੱਟਾ। ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਅਸੀਂ ਸਿਰਫ 950 ਰੁਪਏ ਦੀ। ਠੀਕ ਹੈ ਜੀ, ਪਲੇਨ ਰਹੂਗੀ ਇਹਦੇ ਨਾਲ ਬਾਟਮ, ਬਾਟਮ ਰਹੂਗੀ ਪਲੇਨ ਤੇ ਪਿਓਰ ਦਾ ਬੜਾ ਪਿਆਰਾ ਜਿਹਾ ਡਿਜ਼ਾਈਨਰ ਰਹੂਗਾ ਦੁਪੱਟਾ ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ 950 ਰੁਪਏ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਆਊਗਾ ਇਹਦੇ ਵਿੱਚ ਮਸਟਰਡ ਕਲਰ। ਸਾਡੇ ਕੋਲ ਸਿਰਫ ਇਹ ਦੋ ਕਲਰ ਹੈ। ਇਹ ਆਊਗਾ ਮਸਟਰਡ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਬਲੌਕ ਪੇਂਟਿੰਗ ਵਾਲੀ ਪ੍ਰਿੰਟਿੰਗ ਹੈ ਸੂਟ ਦੀ। ਜਾਮ ਦੇ ਵਿੱਚ ਸੂਟ ਹੈ, ਪਰ ਜਿਹੜਾ ਸਟਾਫ ਹੈ ਬਹੁਤ ਹੀ ਫਾਈਨ ਸਟਾਫ ਰਹੂਗਾ। ਨੀਚੇ ਘੇਰੇ ਦੇ ਉੱਪਰ ਇਹਦੇ ਵੀ ਲੈਸ ਅਟੈਚ ਹੈ, ਔਰਗੈਂਜ਼ਾ ਲੈਸ ਵਰਕ ਵਾਲੀ ਅਟੈਚ ਹੈ ਜੀ ਘੇਰੇ ਦੇ ਉੱਪਰ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਉੱਪਰ ਇਹਦੇ ਵੀ ਨੈਕ ਪੱਟੀ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਬੜੀ ਪਿਆਰੀ ਜਿਹੀ ਪੱਟੀ ਬਣੀ ਹੋਈ ਹੈ, ਔਰਗੈਂਜ਼ਾ ਲੈਸ ਵਰਕ ਪੱਟੀ ਉੱਪਰ ਬਣੀ ਹੋਈ ਹੈ। ਦੁਪੱਟਾ ਰਹੂਗਾ ਇਹਦੇ ਨਾਲ ਪਿਓਰ ਦਾ, ਬਾਟਮ ਰਹੂਗੀ ਪਲੇਨ। ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਹੈ ਤੇ ਲੋ ਹੀ ਰਹੂਗੀ ਇਹਦੀ ਪ੍ਰਾਈਸ। ਦੇਖੋ, ਇਹ ਵਾਲਾ ਆਊਗਾ ਦੁਪੱਟਾ। ਦੇਖੋ, ਬੜਾ ਪਿਆਰਾ ਜਿਹਾ ਪਿਓਰ ਦਾ ਦੁਪੱਟਾ ਆਊਗਾ, 950 ਰੁਪਏ ਰਹੂਗੀ ਇਹਦੀ ਪ੍ਰਾਈਸ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ, ਇਹ ਤੁਹਾਨੂੰ ਦਿਖਾਉਂਦੇ ਅਸੀਂ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਪਲੇਨ ਰਹੂਗੀ ਬਾਟਮ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆ ਜਾਊਗਾ। ਇਹਦੇ ਵੀ ਨੀਚੇ ਤੁਸੀਂ ਦੇਖ ਸਕਦੇ ਹੋ ਔਰਗੈਂਜ਼ਾ ਲੈਸ ਵਰਕ ਪੱਟੀ ਬਣੀ ਹੋਈ ਹੈ, ਬਲੌਕ ਪ੍ਰਿੰਟਿੰਗ ਦੀ ਤਰ੍ਹਾਂ ਸੂਟ ਦਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ, ਪਲੇਨ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੇ ਸੂਟ ਸੀਗੇ ਸਾਡੇ। ਇਸ ਤੋਂ ਅਗਲੇ ਸੂਟ ਆਉਣਗੇ। ਦੇਖੋ, ਇਹ ਕਾਟਨ ਸਟੱਫ ਹੈ ਜੀ, ਬਿਲਕੁਲ ਕਾਟਨ ਸਟੱਫ ਆ, ਬੜਾ ਪਿਆਰਾ ਜਿਹਾ ਗਰਲਿਸ਼ ਲੁੱਕ ਦੇ ਵਿੱਚ ਸੂਟ ਹੈ। ਠੀਕ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਸੂਟ ਹੈ। ਤੁਸੀਂ ਦੇਖ ਸਕਦੇ ਹੋ ਸੈਂਟਰ ਦੇ ਵਿੱਚ ਲੈਸ ਅਟੈਚ ਕਰਕੇ ਉੱਪਰ ਪਹਿਲਾਂ ਆਰੀ ਵਰਕ ਵੀ ਹੋਇਆ। ਦੇਖੋ, ਆਰੀ ਵਰਕ ਹੋਇਆ, ਦੋਨੋਂ ਸਾਈਡ ਲੈਸ ਅਟੈਚ ਕੀਤੀ ਗਈ ਹੈ ਤੇ ਦੋ ਪੈਨਲਸ ਬਣੇ ਹੋਏ ਆ। ਠੀਕ ਹੈ ਜੀ, ਦੋਨੋਂ ਸਾਈਡ ਲੈਸ ਅਟੈਚ ਕਰਕੇ ਆਰੀ ਵਰਕ ਕਰਕੇ ਦੋ ਪੈਨਲਸ ਬਣੇ ਹੋਏ ਆ। ਗਰਲਿਸ਼ ਲੁੱਕ ਦੇ ਵਿੱਚ ਸੂਟ ਰਹੂਗਾ। ਕਲਰ ਵੀ ਬੜਾ ਲਾਈਟ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ ਸ਼ੇਡ ਹੈ। ਉੱਪਰ ਨੈਕ ਪੱਟੀ ਬਣੀ ਹੋਈ ਹੈ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਉੱਪਰ ਵੀ ਲੈਸ ਲਗਾ ਕੇ ਨੈਕ ਪੱਟੀ ਬਣੀ ਹੋਈ ਹੈ। ਨੀਚੇ ਘੇਰੇ ਦੇ ਉੱਪਰ ਵੀ ਲੈਸ ਅਟੈਚ ਕੀਤੀ ਗਈ ਹੈ। ਦੇਖੋ, ਤੁਹਾਨੂੰ ਇਸ ਸੂਟ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਲੈਸ ਅਟੈਚ ਕਰਨ ਦੀ ਲੋੜ ਨਹੀਂ ਹੈਗਾ, ਡਿਜ਼ਾਈਨਰ ਸੂਟ ਹੈ, ਪਹਿਲਾਂ ਹੀ ਇਹਦੀ ਸੂਟ ਦੀ ਡਿਜ਼ਾਈਨਿੰਗ ਕੀਤੀ ਗਈ ਹੈ। ਘੇਰੇ ਦੇ ਉੱਪਰ ਵੀ ਲੈਸ ਮਿਲੂਗੀ ਤੁਹਾਨੂੰ, ਸੈਂਟਰ ਦੇ ਵਿੱਚ ਕੱਟ ਪਾ ਕੇ ਵੀ ਲੈਸ ਮਿਲੂਗੀ। ਦੋਨੋਂ ਸਾਈਡ ਪੈਨਲਸ ਬਣੇ ਹੋਏ ਆ, ਕੱਟ ਪਾ ਕੇ ਪੈਨਲਸ ਬਣੇ ਹੋਏ ਆ, ਆਰੀ ਵਰਕ ਵੀ ਹੋਇਆ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਦੇਖੋ, ਐਦਾਂ ਦੀ ਆਊਗੀ ਸੂਟ ਦੀ ਲੁੱਕ, ਤੁਹਾਨੂੰ ਕੋਈ ਵੀ ਲੈਸ ਅਟੈਚ ਕਰਨ ਦੀ ਕੋਈ ਲੋੜ ਨਹੀਂ ਹੈ। ਬੜਾ ਪਿਆਰਾ ਜਿਹਾ ਡਿਜ਼ਾਈਨਰ ਸੂਟ ਰਹੂਗਾ ਤੇ ਕਾਟਨ ਦੀ ਪਲੇਨ ਰਹੂਗੀ ਇਹਦੇ ਨਾਲ ਬਾਟਮ ਤੇ ਪਿਓਰ ਦਾ ਰਹੂਗਾ ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ। ਦੇਖੋ, ਇਹ ਵਾਲਾ ਰਹੂਗਾ ਇਹਦੇ ਨਾਲ ਪਿਓਰ ਦਾ ਡਿਜ਼ਾਈਨਰ ਜਿਹਾ ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ। ਗਰਲਿਸ਼ ਲੁੱਕ ਦੇ ਵਿੱਚ ਰਹੂਗਾ ਸੂਟ ਜੀ, ਗਰਲਿਸ਼ ਲੁੱਕ ਦੇ ਵਿੱਚ ਰਹੂਗਾ ਸੂਟ। ਪਲੇਨ ਰਹੂਗੀ ਇਹਦੇ ਨਾਲ ਬਾਟਮ। ਤੁਸੀਂ ਸਲਵਾਰ ਵੀ ਰੈਡੀ ਕਰ ਸਕਦੇ ਹੋ ਤੇ ਪੈਂਟ ਪਲਾਜ਼ੋ ਵੀ ਤੁਸੀਂ ਇਹਦੇ ਨਾਲ ਰੈਡੀ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰਹਿਣਾ ਜੀ ਵਾਲਾ। ਇਸ ਤੋਂ ਅਗਲਾ ਕਲਰ ਆਊਗਾ, ਦੇਖੋ ਮਿੱਠਾ ਜਿਹਾ ਪੀਲਾ ਕਲਰ ਆਉਣਾ। ਤੁਸੀਂ ਦੇਖ ਸਕਦੇ ਹੋ ਸੂਟ ਨੂੰ, ਸੈਂਟਰ 'ਚ ਦੋ ਲੈਸਸ ਅਟੈਚ ਕਰਕੇ ਦੋ ਪੈਨਲਸ ਬਣਾਏ ਗਏ ਆ। ਠੀਕ ਹੈ ਜੀ, ਘੇਰੇ ਉੱਪਰ ਵੀ ਕੱਟ ਪਾ ਕੇ ਲੈਸ ਅਟੈਚ ਕੀਤੀ ਗਈ ਹੈ, ਨੀਚੇ ਵੀ ਲੈਸ ਅਟੈਚ ਕੀਤੀ ਗਈ ਹੈ। ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਠੀਕ ਹੈ, ਗਰਲਿਸ਼ ਲੁੱਕ ਦੇ ਵਿੱਚ ਰਹਿਣਾ ਸੂਟ। ਅਸੀਂ ਕਾਫੀ ਲੈਸਾਂ ਅਟੈਚ ਕਰਕੇ ਅੱਜ ਕੱਲ੍ਹ ਅਸੀਂ ਸੂਟ ਰੈਡੀ ਕਰਦੇ ਹਾਂ, ਪਰ ਇਹਦੇ ਵਿੱਚ ਲੈਸਾਂ ਅਟੈਚ ਕਰਕੇ ਪਹਿਲਾਂ ਹੀ ਸੂਟ ਇਸ ਤਰ੍ਹਾਂ ਦਾ ਰੈਡੀ ਹੋਇਆ। ਦੇਖੋ, ਇਹ ਨੈਕ ਪੱਟੀ ਬਣੀ ਹੋਈ ਹੈ, ਦੁਪੱਟਾ ਰਹੂਗਾ ਬੜਾ ਪਿਆਰਾ ਜਿਹਦੇ ਨਾਲ।
ਦੁਪੱਟਾ ਰਹੂਗਾ ਇਹਦੇ ਨਾਲ ਬੜਾ ਪਿਆਰਾ ਜਿਹਾ। ਪ੍ਰਾਈਸ ਦੇ ਰਹੇ ਤੁਹਾਨੂੰ 950 ਰੁਪਏ ਦੀ, ਠੀਕ ਹੈ ਜੀ। ਬਿਲਕੁਲ ਪਿਓਰ ਕਾਟਨ ਸਟਾਫ ਰਹੂਗਾ, ਬਹੁਤ ਹੀ ਫਾਈਨ ਸਟਾਫ ਹੈ। ਇਹ ਵਾਲਾ ਰਹੂਗਾ ਇਹਦਾ ਦੁਪੱਟਾ, ਦੇਖੋ ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਰਹੂਗਾ ਪਿਓਰ ਦਾ। ਕਲਰ ਦੇਖੋ ਕਿੰਨਾ ਵਧੀਆ ਜੀ ਇਹਦਾ, ਬੜਾ ਪਿਆਰਾ ਜਿਹਾ ਕਲਰ ਹੈ। ਇਸ ਤੋਂ ਅਗਲਾ ਕਲਰ ਆਊਗਾ ਸੂਟ ਦਾ ਗਾਜਰੀ ਸ਼ੇਡ, ਦੇਖੋ ਗਾਜਰੀ ਸ਼ੇਡ ਆਊਗਾ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਹੂਗੀ ਲੁੱਕ ਸੂਟ ਦੀ। ਦੇਖੋ ਨੀਚੇ ਘੇਰੇ ਦੇ ਉੱਪਰ ਵੀ ਲੈਸ ਅਟੈਚ ਹੈ, ਕੱਟ ਪਾ ਕੇ ਲੈਸ ਅਟੈਚ ਹੈ, ਠੀਕ ਹੈ। ਸੈਂਟਰਸ ਲੈਸ ਅਟੈਚ ਕਰਕੇ ਦੋ ਪੈਨਲਸ ਬਣੇ ਹੋਏ ਆ, ਨੈਕ ਪੱਟੀ ਬਣੀ ਹੋਈ ਹੈ। ਦੇਖੋ ਬਹੁਤ ਪਿਆਰਾ ਸੂਟ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹੂਗਾ, ਠੀਕ ਹੈ ਜੀ। ਮੇਰੀਆਂ ਪੜ੍ਹੀਆਂ ਲਿਖੀਆਂ ਜਿਹੜੀਆਂ ਭੈਣਾਂ ਐਦਾਂ ਦੇ ਸੂਟ ਕਾਫੀ ਪਸੰਦ ਕਰਦੀਆਂ। ਤੇ ਇਹਦੇ ਨਾਲ ਰਹੂਗੀ ਪਲੇਨ ਬਾਟਮ, ਕਾਟਨ ਦੀ ਪਲੇਨ ਰਹੂਗੀ ਬਾਟਮ। ਤੁਸੀਂ ਇਹਦੇ ਨਾਲ ਸਲਵਾਰ ਵੀ ਰੈਡੀ ਕਰ ਸਕਦੇ ਹੋ ਤੇ ਪੈਂਟ ਪਲਾਜ਼ੋ ਵੀ ਤੁਸੀਂ ਰੈਡੀ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਣਾ ਜੀ। ਦੁਪੱਟਾ ਰਹੂਗਾ ਬੜਾ ਹੀ ਸ਼ਾਨਦਾਰ ਪਿਓਰ ਦਾ, ਦੇਖੋ ਪਿਓਰ ਦਾ ਰਹੂਗਾ ਦੁਪੱਟਾ, ਬੜਾ ਸ਼ਾਨਦਾਰ ਦੁਪੱਟਾ ਰਹੂਗਾ, ਡਿਜ਼ਾਈਨਰ ਦੁਪੱਟਾ ਰਹੂਗਾ। 950 ਰੁਪਏ ਰਹੂਗੀ ਇਹਦੀ ਪ੍ਰਾਈਸ, ਠੀਕ ਹੈ ਜੀ। 950 ਰਹੂਗੀ ਇਹਦੀ ਪ੍ਰਾਈਸ, ਵਿਦਆਊਟ ਲਾਈਨਿੰਗ ਸਾਰੇ ਸੂਟ ਬਣਨਗੇ ਜੀ, ਠੀਕ ਹੈ ਜੀ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਹਾਨੂੰ ਸਕਰੀਨ ਦੇ ਉੱਪਰ ਸਾਡਾ WhatsApp number mention ਕੀਤਾ ਗਿਆ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਤੇ ਸਾਡੇ ਕੋਲ ਸੂਟ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਸਾਡੇ ਕੋਲੋਂ ਸੂਟ ਔਨਲਾਈਨ ਵੀ ਮੰਗਵਾ ਸਕਦੇ ਹੋ, ਸਿਰਫ ਪੇਮੈਂਟ ਜਿਹੜੀ ਹੋਊਗੀ ਗੂਗਲ ਪੇ ਹੋਊਗਾ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ ਜੀ, ਠੀਕ ਹੈ ਜੀ। ਕਈ ਸਾਨੂੰ ਪੁੱਛਦੇ ਆ ਕੈਸ਼ ਔਨ ਡਿਲੀਵਰੀ ਕਰ ਲਓ, ਪਰ ਕੈਸ਼ ਔਨ ਡਿਲੀਵਰੀ ਸਾਡੇ ਕੋਲ ਅਵੇਲੇਬਲ ਨਹੀਂ ਹੈ। ਗੂਗਲ ਪੇ ਹੋਊਗਾ ਤੇ ਸਕਰੀਨ ਉੱਪਰ ਤੁਹਾਨੂੰ ਨੰਬਰ ਦਿੱਤਾ ਗਿਆ ਹੈ, ਤੁਸੀਂ ਉਸ ਦੇ ਉੱਪਰ ਸਾਨੂੰ ਮੈਸੇਜ ਕਰ ਸਕਦੇ ਹੋ, ਫੋਨ ਕਾਲ ਵੀ ਕਰ ਸਕਦੇ ਹੋ ਤੇ ਸਾਡੇ ਕੋਲੋਂ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ। ਜੇ ਤੁਹਾਨੂੰ ਮੇਰੇ ਸੂਟ ਪਸੰਦ ਆਉਂਦੇ ਆ ਤਾਂ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਇਸ ਵੀਡੀਓ ਨੂੰ ਮੇਰੀ ਨੂੰ ਦੇਖ ਸਕਣ। ਧੰਨਵਾਦ ਜੀ, thank you.